ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਉਮੀਦ ਕਰਦੇ ਹਾਂ ਠੀਕ ਹੋਣੇ ਆ, ਠੀਕ ਹੀ ਚਾਹੀਦਾ। ਕਈ ਵਾਰੀ ਨਾ ਅਸੀਂ ਕੰਮ ਕਰਦੇ ਹਾਂ ਕਿਸੇ ਦਾ, ਬਹੁਤ ਜ਼ਿਆਦਾ ਐਫਰਟਸ ਲਗਾਉਂਦੇ ਹਾਂ ਅਤੇ ਲੋਕ ਸਾਨੂੰ ਨਾ ਕੁਛ ਵੀ ਸਮਝਣਾ ਛੱਡ ਦਿੰਦੇ ਆ, ਕਿਉਂਕਿ ਅਸੀਂ ਆਸਾਨੀ ਨਾਲ ਉਹਨਾਂ ਦਾ ਕੋਈ ਕੰਮ ਕਰ ਦਿੰਦੇ ਹਾਂ। ਅਤੇ ਜਦੋਂ ਅਸੀਂ ਅਗਲੇ ਨੂੰ ਅਹਿਸਾਸ ਦਿਵਾਵਾਂਗੇ ਕਿ ਸਾਡੇ 'ਚ ਕੁਆਲਿਟੀਜ਼ ਹੈ, ਅਸੀਂ ਬਹੁਤ ਕਾਬਲ ਇਨਸਾਨ ਹਾਂ, ਤਾਂ ਫਿਰ ਅਗਲੇ ਨੂੰ ਪਤਾ ਚੱਲੇਗਾ ਕਿ ਨਹੀਂ ਬਈ, ਇਹ ਬੰਦਾ ਬਹੁਤ ਟੈਲੈਂਟਡ ਆ, ਕਾਬਲ ਹੈ। ਇਸ ਨਹੀਂ ਜੇ ਅਸੀਂ ਇਹਦੀ ਕਦਰ ਨਹੀਂ ਪਾਵਾਂਗੇ ਤਾਂ ਇਹਦੀ ਕਦਰ ਪਾਉਣ ਲਈ ਹੋਰ ਬਹੁਤ ਲੋਕ ਨੇ ਅਤੇ ਇਹ ਇਨਸਾਨ ਫਿਰ ਛੱਡ ਕੇ ਚਲਾ ਜਾਏਗਾ। ਅਤੇ ਜਦੋਂ ਕਿਸੇ ਦੇ ਮਨ 'ਚ ਇਹ ਅਹਿਸਾਸ ਹੋ ਜਾਂਦਾ, ਚਾਹੇ ਤੁਸੀਂ ਕਿਸੇ ਮਾਲਕ ਤੋਂ ਕੰਮ ਕਰਦੇ ਹੋ, ਕਿਤੋਂ ਵੀ ਕਰਦੇ ਹੋ, ਤਾਂ ਜਦੋਂ ਉਹਨਾਂ ਨੂੰ ਅਹਿਸਾਸ ਹੋ ਜਾਂਦਾ ਤਾਂ ਉਹ ਤੁਹਾਡੀ ਕਾਬਲੀਅਤ ਪਹਿਚਾਣ ਲੈਂਦਾ। ਸਭ ਤੋਂ ਵੱਡੀ ਤੁਹਾਡੇ ਅੰਦਰ ਦੀ ਕੁਆਲਿਟੀ ਹੁੰਦੀ ਹੈ ਕਿ ਤੁਸੀਂ ਕਿੰਨੀ, ਜੇ ਉਹ ਮਾਲਿਕ ਨਹੀਂ ਵੀ ਪਹਿਚਾਣ ਪਾਉਂਦਾ ਸੌ ਸਬੱਬ, ਤੁਹਾਨੂੰ ਕੋਈ ਦੁਨੀਆ ਦਾ ਹੋਰ ਇਨਸਾਨ, ਕਿਉਂਕਿ ਹੀਰੇ ਦੀ ਤਲਾਸ਼ 'ਤੇ ਹਮੇਸ਼ਾ ਜੌਹਰੀ ਕਰਦਾ, ਅਤੇ ਹੋ ਸਕਦਾ ਉਹ ਹੀਰਾ ਜੌਹਰੀ ਨਾ ਹੋਵੇ ਅਤੇ ਤੁਹਾਨੂੰ ਕੋਈ ਹੋਰ ਬੰਦਾ ਬਹੁਤ ਅੱਛੇ ਗੁਣਾਂ ਨਾਲ ਤੁਹਾਡਿਆਂ ਨਾਲ ਤੁਹਾਨੂੰ ਸਵੀਕਾਰ ਕਰੇ ਅਤੇ ਤੁਸੀਂ ਅੱਗੇ ਵੱਧ ਜਾਓ। ਔਰ ਬਹੁਤ ਸਾਰੇ ਲੋਕ ਆਪਣੇ ਅੰਦਰਲੇ ਗੁਣਾਂ ਨੂੰ ਜਾਣਦੇ ਹੀ ਨਹੀਂ ਹੁੰਦੇ, ਉਹਨਾਂ ਨੂੰ ਆਪਣੇ ਅੰਦਰਲੇ ਗੁਣਾਂ ਦਾ ਕੋਈ ਅਹਿਸਾਸ ਨਹੀਂ ਹੁੰਦਾ, ਪਤਾ ਨਹੀਂ ਹੁੰਦਾ, ਕਿਉਂਕਿ ਹਮੇਸ਼ਾ ਦੁਖੀ ਹੋਣ ਦੇ ਨਾਲ ਕੀ ਹੁੰਦਾ, ਉਹ ਕਦੀ ਉਹਦੇ ਘਰ ਚਲੇ ਗਏ, ਕਦੀ ਕਿਸੇ ਨੂੰ, ਕਿਸੇ ਨੂੰ, ਉਹ ਤਾਂ ਆਪਣੇ ਆਪਣੇ ਬੱਚਿਆਂ ਨੂੰ ਅੱਗੇ ਲਿਜਾ ਰਹੇ ਹੁੰਦੇ ਆ, ਪਰ ਉਹ ਇਨਸਾਨ ਉਹਨਾਂ ਦੇ ਪਿੱਛੇ ਲੱਗ ਕੇ ਜੋ ਵੀ ਹੈ ਗਲਤ ਕਰ ਲੈਂਦੇ ਆ ਆਪਣੇ ਆਪ ਨਾਲ। ਅਤੇ ਇਸ ਕਰਕੇ ਹਮੇਸ਼ਾ ਆਪਣੇ ਆਪ 'ਤੇ ਭਰੋਸਾ ਰੱਖੋ। ਕੁਛ ਲੋਕ ਇੰਨੇ ਐਫਰਟਸ ਲਗਾਉਂਦੇ ਆ, ਇਹਨਾਂ ਲੋਕਾਂ ਦਾ ਭਲਾ ਵੀ ਕਰਦੇ ਆ, ਕੰਮ ਕਰਕੇ ਦਿੰਦੇ ਆ, ਹਰ ਚੀਜ਼ ਕਰਦੇ ਆ, ਪਰ ਉਹਨਾਂ ਦੀ ਬੇਕਦਰੀ ਫਿਰ ਵੀ ਹੁੰਦੀ ਹੈ, ਹੈ ਨਾ। ਲੋਕ ਟੌਂਚ ਮਾਰਦੇ ਰਹਿੰਦੇ ਆ, ਕਈ ਗੱਲਾਂ ਉਹਨਾਂ ਨੂੰ ਕਹਿੰਦੇ ਰਹਿੰਦੇ ਆ। ਇਹਦਾ ਨਤੀਜਾ ਪਤਾ ਕੀ ਹੁੰਦਾ ਕਿ ਉਹ ਲੋਕ ਜਿਹੜੇ ਟੌਂਚ ਮਾਰਦੇ ਉਹ ਨਹੀਂ, ਜਿਨ੍ਹਾਂ ਦੇ ਵਿੱਚ ਗੁਣ ਹੁੰਦੇ ਆ, ਕੁਆਲਿਟੀਜ਼ ਹੁੰਦੇ ਆ, ਕਈ ਵਾਰੀ ਉਹ ਇੰਨੇ ਜ਼ਿਆਦਾ ਭੋਲੇ ਹੁੰਦੇ ਆ ਵੀ ਉਹ ਆਪਣੀ ਗੱਲ ਕਹਿ ਹੀ ਨਹੀਂ ਸਕਦੇ ਚੰਗੀ ਤਰੀਕੇ ਨਾਲ, ਅਤੇ ਲੋਕ ਉਹਨਾਂ ਦਾ ਨਜਾਇਜ਼ ਫਾਇਦਾ ਚੁੱਕਦੇ ਆ ਅਤੇ ਉਹਨਾਂ ਨੂੰ ਟੋਰਚਰ ਵੀ ਕਰਦੇ ਆ। ਅਤੇ ਸਾਨੂੰ ਚਾਹੀਦਾ ਕਿ ਅਸੀਂ ਕਿਸੇ ਨੂੰ ਟੋਰਚਰ ਨਾ ਕਰੀਏ ਅਤੇ ਆਪਾਂ ਸਭ ਤੋਂ ਜ਼ਿਆਦਾ ਹਮਦਰਦੀ ਵਾਲਾ ਵਤੀਰਾ ਰੱਖੀਏ, ਕਿਉਂਕਿ ਇਨਸਾਨੀਅਤ ਦਾ ਸਭ ਤੋਂ ਪਹਿਲਾ ਰੂਲ ਹੈ ਕਿ ਜੇ ਅੱਜ ਅਸੀਂ ਕਿਸੇ ਦੇ ਹਮਦਰਦ ਨਹੀਂ ਹਾਂ, ਕਿਸੇ ਦੇ ਨਾਲ ਸਾਡੇ ਦਿਲ 'ਚ ਕੋਈ ਜਗ੍ਹਾ ਨਹੀਂ ਹੈ, ਤਾਂ ਫਿਰ ਉਹਨਾਂ ਲੋਕਾਂ ਨੂੰ ਜਿਨ੍ਹਾਂ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਉਹ ਸਾਡਾ ਫਾਇਦਾ ਕਰਨਗੇ, ਉਹਨਾਂ ਨੂੰ ਵੀ ਕੋਈ ਉਮੀਦ ਨਹੀਂ ਹੁੰਦੀ ਅਤੇ ਉਹ ਵੀ ਜ਼ਰੂਰੀ ਨਹੀਂ ਸਮਝਦੇ ਸਾਡਾ ਫਾਇਦਾ ਕਰਨ ਦੀ। ਅਤੇ ਫਾਇਦਾ ਵੀ ਸਾਡਾ ਉਸ ਟਾਈਮ ਹੋ ਜਾਂਦਾ ਜਦੋਂ ਅਸੀਂ ਇਸ ਕਾਬਲ ਬਣਦੇ ਹਾਂ ਕਿ ਜੋ ਵੀ ਅਸੀਂ ਪੜ੍ਹਾਈ ਲਿਖਾਈ ਕਰ ਰਹੇ ਹਾਂ, ਉਹ ਸਾਰਥਕ ਹੱਲ ਉਹਦਾ ਨਿਕਲੇਗਾ। ਅਤੇ ਜਦੋਂ ਸਾਰਥਕ ਹੱਲ ਨਿਕਲ ਜਾਂਦਾ ਅਤੇ ਲੋਕ ਅੱਗੇ ਵੱਲ ਵਧਣਾ ਸ਼ੁਰੂ ਕਰ ਦਿੰਦੇ ਆ, ਤਾਂ ਫਿਰ ਪ੍ਰੋਗਰੈਸ ਹੋਣਾ ਸੰਭਵ ਹੁੰਦਾ। ਅਤੇ ਜਿਹੜੇ ਲੋਕ ਪ੍ਰੋਗਰੈਸ ਨਹੀਂ ਕਰਨਾ ਚਾਹੁੰਦੇ ਅਤੇ ਉੱਥੇ ਹੀ ਜੀਵਨ ਖਤਮ ਕਰਨ 'ਤੇ ਤੁਲ ਜਾਂਦੇ ਆ, ਉਹ ਇੱਦਾਂ ਦੇ ਲੋਕ ਗਲਤ ਹੁੰਦੇ ਆ। ਹਮੇਸ਼ਾ ਜਿਹੜੇ ਲੋਕ ਟੌਂਚ ਮਾਰਨ ਵਾਲਿਆਂ ਦੀ ਗੱਲ ਦਾ ਜਵਾਬ ਦੇਣਾ ਸਿੱਖ ਜਾਂਦੇ ਆ, ਜ਼ਿੰਦਗੀ 'ਚ ਲੜਨਾ ਸਿੱਖ ਜਾਂਦੇ ਆ, ਜ਼ਿੰਦਗੀ ਦੀਆਂ ਅਚੀਵਮੈਂਟ ਕਰਨੀਆਂ ਸਿੱਖ ਜਾਂਦੇ ਆ, ਉਹ ਲੋਕਾਂ ਵਰਗਾ ਕੋਈ ਨਹੀਂ ਹੁੰਦਾ, ਹੈ ਨਾ। ਉਹਨਾਂ ਨੂੰ ਕੋਈ ਹਰਾ ਨਹੀਂ ਸਕਦਾ, ਫਿਰ ਉਹ ਆਪਣੀ ਜੰਗ ਖੁਦ ਜਿੱਤ ਜਾਂਦੇ ਆ। ਅਤੇ ਕਈ ਲੋਕ ਦੂਜਿਆਂ 'ਤੇ ਡਿਪੈਂਡੈਂਟ ਰਹਿੰਦੇ ਆ, ਉਹਨਾਂ ਨੂੰ ਜਿਤਾਉਣ ਵਾਲਾ ਕੋਈ ਨਹੀਂ ਹੁੰਦਾ, ਕਿਉਂਕਿ ਉਹ ਹਮੇਸ਼ਾ ਨੈਗੇਟਿਵ ਸੋਚ ਦੇ ਮਾਲਕ ਰਹਿੰਦੇ ਆ ਕਿ ਨਹੀਂ, ਡਰ ਮਨ 'ਚ ਬੈਠਿਆ ਰਹਿੰਦਾ ਹਮੇਸ਼ਾ ਹੀ। ਖੁੱਲ੍ਹ ਕੇ ਉਹ ਇਨਸਾਨ ਜੀ ਪਾਉਂਦਾ ਜਿਨ੍ਹਾਂ ਦੇ ਮਨ ਦੇ ਵਿੱਚੋਂ ਡਰ ਚੁੱਕਿਆ ਜਾਂਦਾ। ਅਤੇ ਜਿਹੜੇ ਇਨਸਾਨ ਦੇਖਦੇ ਨੇ ਕਿ ਕਿੰਨੇ ਲੋਕਾਂ ਦੀ ਉੱਥੇ ਵੋਟ ਹੈ, ਕਿੰਨੇ ਲੋਕ ਇੰਡੀਅਨ ਨੇ, ਤਾਂ ਉਹਨਾਂ ਸਭ ਨਾਲ ਵੀ ਹਮਦਰਦੀ ਦਾ ਵਤੀਰਾ ਰੱਖਦੇ ਆ ਅਤੇ ਉਹ ਲੋਕ ਵੀ ਫਿਰ ਹੌਲੀ ਹੌਲੀ ਕਲੋਜ਼ ਹੋਣੇ ਸ਼ੁਰੂ ਹੋ ਜਾਂਦੇ ਆ, ਠੀਕ ਹੈ ਨਾ। ਇਸ ਕਰਕੇ ਹਮੇਸ਼ਾ ਕਿਸੇ ਦੇ ਕਲੋਜ਼ ਰਹੋ।